ਭਾਰਤ ਸਰਕਾਰ ਦੇ ਵੱਲੋਂ ਤਿੱਖੀ ਨਜ਼ਰ ਸੋਸ਼ਲ ਮੀਡੀਆ ਦੇ ਉੱਪਰ ਰੱਖੀ ਗਈ। ਅਸ਼ਲੀਲਤਾ ਜਾਂ ਫਿਰ ਨਗਨ ਸਮੱਗਰੀ ਮਾਮਲੇ ਦੇ ਵਿੱਚ ਵੱਡਾ ਐਕਸ਼ਨ ਕੀਤਾ ਗਿਆ। ਸੋਸ਼ਲ ਮੀਡੀਆ ਦੇ ਉੱਪਰ, ਖਾਸ ਤੌਰ ਤੇ ਪਲੇਟਫਾਰਮ ਐਕਸ ਟਵਿੱਟਰ ਦੇ ਉੱਪਰ ਬਹੁਤ ਸਾਰੀਆਂ ਪੋਸਟਾਂ ਡਿਲੀਟ ਕਰ ਦਿੱਤੀਆਂ ਗਈਆਂ ਨੇ ਜਾਂ ਫਿਰ ਖਾਤੇ ਬੰਦ ਕਰ ਦਿੱਤੇ ਨੇ। ਭਾਰਤ ਸਰਕਾਰ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ, ਜਿਸ ਨੂੰ ਪਹਿਲਾਂ ਟਵਿੱਟਰ ਵੀ ਕਿਹਾ ਜਾਂਦਾ ਸੀ, ਉਸ ਦੇ ਉੱਪਰ ਅਸ਼ਲੀਲ ਜਾਂ ਫਿਰ ਨਗਨ ਸਮੱਗਰੀ ਦੇ ਮਾਮਲੇ ਦੇ ਵਿੱਚ ਸਖਤ ਚੇਤਾਵਨੀ ਦਿੱਤੀ ਹੈ। ਸਰਕਾਰ ਨੇ ਕਿਹਾ ਕਿ ਜੇਕਰ ਨਿਯਮਾਂ ਦੀ ਪਾਲਣਾ ਨਾ ਹੋਈ ਤੇ ਇਸ ਨੂੰ ਹੋਰ ਵੀ ਗੰਭੀਰ ਮਾਮਲਾ ਮੰਨਿਆ ਜਾਵੇਗਾ ਤੇ ਕਾਨੂੰਨੀ ਕਾਰਵਾਈ ਹੋ ਸਕਦੀ ਹੈ। ਤੇ ਕੁਝ ਸਰਕਾਰੀ ਸੂਤਰਾਂ ਦੇ ਮੁਤਾਬਕ, ਮੀਡੀਆ ਸੂਤਰਾਂ ਦੇ ਮੁਤਾਬਕ, ਕੇਂਦਰ ਸਰਕਾਰ ਦੇ ਵੱਲੋਂ ਅਸ਼ਲੀਲ ਸਮੱਗਰੀ ਨੂੰ ਜਿਹੜਾ ਫੈਲਾਉਣ ਵਾਲੇ ਜਿਹੜਾ ਕੁਝ ਖਾਤੇ ਨੇ ਟਵਿੱਟਰ ਦੇ ਉੱਪਰ ਜਾਂ ਫਿਰ ਕੁਝ ਪੋਸਟਾਂ ਨੇ, ਪੈਂਤੀ ਸੌ ਦੇ ਕਰੀਬ ਜਿਹੜੀਆਂ ਪੋਸਟਾਂ ਬਲੌਕ ਕਰ ਦਿੱਤੀਆਂ ਨੇ, ਡਿਲੀਟ ਕਰ ਦਿੱਤੀਆਂ ਗਈਆਂ ਨੇ ਤੇ ਛੇ ਸੌ ਖਾਤੇ ਨੇ ਜਿਹੜੇ ਬਲੌਕ ਜਾਂ ਡਿਲੀਟ ਕਰ ਦਿੱਤੇ ਗਏ ਨੇ। ਐਕਸ ਨੇ ਸਰਕਾਰ ਨੂੰ ਭਰੋਸਾ ਇਹ ਵੀ ਦਿਵਾਇਆ ਕਿ ਅੱਗੇ ਤੋਂ ਅਸ਼ਲੀਲ ਸਮੱਗਰੀ ਨੂੰ ਪਲੇਟਫਾਰਮ ਦੇ ਉੱਪਰ, ਐਕਸ ਦੇ ਉੱਪਰ ਜਗ੍ਹਾ ਨਹੀਂ ਦਿੱਤੀ ਜਾਵੇਗੀ। ਇਲੈਕਟ੍ਰੋਨਿਕਸ ਅਤੇ ਸੂਚਨਾ ਤਕਨਾਲੋਜੀ ਨੇ ਇੱਕ ਹਫ਼ਤਾ ਪਹਿਲਾਂ ਹੀ ਐਕਸ ਨੂੰ ਨੋਟਿਸ ਜਾਰੀ ਕੀਤਾ ਸੀ। ਮੰਤਰਾਲੇ ਨੇ ਐਕਸ ਨੂੰ ਬਹੱਤਰ ਘੰਟਿਆਂ ਦੇ ਅੰਦਰ ਇਸ ਦੇ ਬਾਰੇ ਦੱਸਣ ਲਈ ਕਿਹਾ ਸੀ। ਉਹਨਾਂ ਨੇ A I tool Grok ਅਤੇ A I ਰਾਹੀਂ ਜਿਹੜਾ ਐਕਸ A I ਰਾਹੀਂ ਹੋਰ ਸੇਵਾਵਾਂ ਰਾਹੀਂ ਜਿਹੜਾ ਬਣ ਰਹੀ ਅਸ਼ਲੀਲ ਸਮੱਗਰੀ ਨੂੰ ਕਿਵੇਂ ਰੋਕੇਗਾ, ਇਹ ਜਿਹੜਾ ਕੋਈ ਜਵਾਬ ਦੇਣ ਲਈ ਕਿਹਾ ਸੀ। ਮੰਤਰਾਲੇ ਨੇ ਇਹ ਵੀ ਕਿਹਾ ਸੀ ਕਿ ਗਰੋਕ A I ਦੀ ਦੁਰਵਰਤੋਂ ਕਰਕੇ ਲੋਕ ਅਸ਼ਲੀਲ, ਨਗਨ ਅਤੇ ਅਪਮਾਨਜਨਕ ਸਮੱਗਰੀ ਤਿਆਰ ਕਰ ਰਹੇ ਨੇ। ਖਾਸ ਤੌਰ ਤੇ ਔਰਤਾਂ ਦੀਆਂ ਤਸਵੀਰਾਂ, ਵੀਡੀਓਜ਼ ਨੂੰ ਗਲਤ ਤਰੀਕੇ ਤਬਦੀਲ ਕੀਤਾ ਜਾ ਰਿਹਾ, ਉਹਨਾਂ ਨੂੰ ਬਦਨਾਮ ਕੀਤਾ ਜਾ ਸਕਦਾ। ਸਰਕਾਰ ਨੇ ਇਹ ਵੀ ਕਿਹਾ ਸੀ ਕਿ ਕਈ ਯੂਜ਼ਰ ਜਾਲੀ ਖਾਤੇ ਬਣਾ ਕੇ ਗਰੋਕ ਦੀ ਮਦਦ ਦੇ ਨਾਲ ਔਰਤਾਂ ਦੀਆਂ ਅਸ਼ਲੀਲ ਤਸਵੀਰ ਅਤੇ ਵੀਡੀਓਜ਼ ਤਿਆਰ ਕਰ ਰਹੇ ਨੇ। ਇਹ ਸਮੱਗਰੀ ਉਹਨਾਂ ਨੂੰ ਅਪਮਾਨਜਨਕ ਅਤੇ ਅਸ਼ਲੀਲ ਢੰਗ ਦੇ ਨਾਲ ਦਰਸਾਉਣ ਵਾਲੀ ਵਰਤੀ ਜਾ ਰਹੀ ਆ। ਮੰਤਰਾਲੇ ਨੇ ਐਕਸ ਨੂੰ ਆਦੇਸ਼ ਇਹ ਵੀ ਦਿੱਤਾ ਸੀ ਕਿ ਉਹ ਗਰੋਕ ਦੇ ਤਕਨੀਕੀ ਢਾਂਚੇ, ਗਵਰਨੈਂਸ ਸਿਸਟਮ ਦੀ ਪੂਰੀ ਸਮੀਖਿਆ ਕਰੇ। ਇਸੇ ਦੇ ਨਾਲ ਹੀ ਸਖਤ ਯੂਜ਼ਰ ਨੀਤੀਆਂ ਲਾਗੂ ਕਰਨ ਅਤੇ ਉਲੰਘਣਾ ਕਰਨ ਵਾਲਿਆਂ ਦੇ ਖਾਤੇ ਮੁਅੱਤਲ ਕਰਨ ਜਾਂ ਫਿਰ ਸਥਾਈ ਤੌਰ ਤੇ ਉੱਪਰ ਬੰਦ ਕਰਨ ਲਈ ਕਿਹਾ ਸੀ। ਕੇਂਦਰ ਸਰਕਾਰ ਨੇ ਚੇਤਾਵਨੀ ਦਿੱਤੀ ਸੀ, ਐਕਸ ਨੇ ਨਿਯਮਾਂ ਦੀ ਪਾਲਣਾ ਨਾ ਕੀਤੀ ਤੇ ਫਿਰ ਉਸ ਨੂੰ I T act ਦੀ ਧਾਰਾ ਉਨਾਸੀ ਦੇ ਅਧੀਨ ਮਿਲਦੀ ਸੁਰੱਖਿਅਤ ਪਨਾਹ ਖਤਮ ਹੋ ਸਕਦੀ ਹੈ। ਇਸ ਤਰੀਕੇ ਦੀ ਗੱਲਾਂ ਵੀ ਆਖੀਆਂ ਗਈਆਂ ਸੀ। ਤੇ ਇਸ ਵਕਤ ਦੱਸਿਆ ਜਾ ਰਿਹਾ ਕਿ ਛੇ ਸੌ ਦੇ ਕਰੀਬ ਸੋਸ਼ਲ ਮੀਡੀਆ ਦੇ ਜਿਹੜੇ ਐਕਸ ਦੇ ਖਾਤੇ ਨੇ ਉਹ ਬਲੌਕ ਕੀਤੇ ਨੇ ਤੇ ਜਿਹੜੀਆਂ ਪੈਂਤੀ ਸੌ ਦੇ ਕਰੀਬ ਪੋਸਟਾਂ ਨੇ ਉਹ ਡਿਲੀਟ ਕਰ ਦਿੱਤੀਆਂ ਗਈਆਂ ਨੇ। ਮੰਤਰਾਲੇ ਦੇ ਅਨੁਸਾਰ ਐਕਸ ਅਤੇ ਉਸਦੇ ਜਿਹੜੇ ਅਧਿਕਾਰਿਕ ਅਧਿਕਾਰੀ ਨੇ ਉਹ ਜ਼ਿੰਮੇਵਾਰ ਨੇ, ਉਹਨਾਂ ਦੇ ਖਿਲਾਫ ਹੇਠ ਲਿਖੇ ਕਾਨੂੰਨਾਂ ਤਹਿਤ ਕਾਰਵਾਈ ਹੋ ਸਕਦੀ ਹੈ, ਜਿਸ ਦੇ ਵਿੱਚ ਬੀ ਐਨ ਐਸ ਜਾਂ ਫਿਰ ਮਹਿਲਾਵਾਂ ਦੀ ਅਸ਼ਲੀਲ ਪ੍ਰਤੀਨਿਧਤਾ ਐਕਟ, ਪੌਸਕੋ ਐਕਟ, ਬੱਚਿਆਂ ਦੀ ਜਿਨਸੀ ਸੁਰੱਖਿਆ ਕਾਨੂੰਨ ਦਾ ਜਿਹੜਾ ਐਕਟ, ਏ ਆਈ ਰਾਹੀਂ ਤਸਵੀਰਾਂ ਦੀ ਹੇਰਾਫੇਰੀ ਅਤੇ ਸਖਤ ਟਿੱਪਣੀ ਦੇ ਜਿਹੜੇ ਇਹ ਸਾਰੇ ਜਿਹੜੇ ਐਕਟ ਨੇ, ਕਾਨੂੰਨ ਨੇ, ਇਹਨਾਂ ਦੇ ਰਾਹੀਂ ਕਾਰਵਾਈ ਕੀਤੀ ਜਾ ਸਕਦੀ ਹੈ। ਮੰਤਰਾਲੇ ਨੇ ਇਹ ਵੀ ਕਿਹਾ ਸੀ ਕਿ ਇਹ ਮਾਮਲਾ ਸਿਰਫ ਜਾਲੀ ਖਾਤਿਆਂ ਤੱਕ ਸੀਮਤ ਨਹੀਂ, ਸਗੋਂ ਪ੍ਰੌਮਪਟ ਇਮੇਜ ਮੈਨੀਪੂਲੇਸ਼ਨ ਜਾਂ ਫਿਰ ਸਿੰਥੈਟਿਕ ਆਊਟਪੁੱਟ ਰਾਹੀਂ ਅਸਲੀ ਔਰਤਾਂ ਨੂੰ ਨਿਸ਼ਾਨਾ ਬਣਾਇਆ ਜਾ ਸਕਦਾ। ਤੇ ਇਸ ਵਕਤ ਵੱਡੀ ਕਾਰਵਾਈ ਕਰ ਦਿੱਤੀ ਆ। ਇਹ A I technology ਦੀ ਘੋਰ ਦੁਰਵਰਤੋਂ ਹੈ ਤੇ ਜਿਸ ਦੇ ਨਾਲ ਭਾਰਤੀ ਕਾਨੂੰਨਾਂ ਦੀ ਸਿੱਧੀ ਉਲੰਘਣਾ ਤੇ ਜਿਸ ਦੇ ਨਾਲ ਅੱਗੇ ਤੋਂ ਲੋਕਾਂ ਨੂੰ ਚੇਤਾਵਨੀ ਦਿੱਤੀ ਆ, ਸੋਸ਼ਲ ਮੀਡੀਆ ਦੇ ਪਲੇਟਫਾਰਮ ਨੂੰ ਚੇਤਾਵਨੀ ਦਿੱਤੀ ਆ ਤੇ ਇਸ ਵਕਤ ਕਾਰਵਾਈ ਕਰਕੇ ਪੈਂਤੀ ਸੌ ਦੇ ਕਰੀਬ ਪੋਸਟਾਂ ਡਿਲੀਟ ਹੋਈਆਂ ਨੇ ਜਾਂ ਬਲੌਕ ਹੋਈਆਂ ਨੇ ਤੇ ਛੇ ਸੌ ਦੇ ਕਰੀਬ ਟਵਿੱਟਰ ਦੇ ਜਿਹੜੇ ਖਾਤੇ ਨੇ, ਐਕਸ ਦੇ ਖਾਤੇ ਨੇ, ਉਹ ਬੰਦ ਕਰ ਦਿੱਤੇ ਗਏ ਨੇ।